ਸਬਜ਼ ਕਟੋਰੀ ਮਿੱਠਾ ਭੱਤ, ਲੁੱਟੋ ਸਈਓ ਹੱਥੋਂ ਹੱਥ।
ਸਬਜ਼ ਕਟੋਰੀ ਮਿੱਠਾ ਭੱਤ, ਲੁੱਟੋ ਸਈਓ ਹੱਥੋਂ ਹੱਥ।
ਲੁੱਟੋ ਨੀ ਸਈਓ ਹੱਥੋਂ ਹੱਥ।
ਬੁੱਝੋ ਇਸ ਬੁਝਾਰਤ ਨੂੰ ਜੋ ਬੁੱਝ ਸਕਦਾ ਹੈ, ਮੈਂ ਬੁੱਝਣ ਦੀ ਕੋਸ਼ਿਸ਼ ਕਰਦਾ ਹਾਂ।
ਹਾਂਜੀ।
ਸਬਜ਼ ਕਟੋਰੀ ਯਾਨੀ ਸਬਜ਼ੀ ਦੀ ਭਰੀ ਹੋਈ ਕਟੋਰੀ, ਮਿੱਠਾ ਭੱਤ ਮਤਲਬ ਮਿੱਠਾ,
ਹੁਣ ਇਹ ਨਾ ਕਹਿ ਦਿਓ ਮਿੱਠੀ ਸਬਜ਼ੀ ਦੀ ਭਰੀ ਹੋਈ ਕਟੋਰੀ।
ਮਿੱਠੀ ਸਬਜ਼ੀ ਦੀ ਭਰੀ ਹੋਈ ਮੈਨੂੰ ਲੱਗਦਾ ਕੇਲੇ ਦੀ ਸਬਜ਼ੀ ਬਣੀ ਹੋਏਗੀ।
ਮੈਨੂੰ ਪਤਾ ਹੀ ਸੀ ਕੇਲਿਆਂ ਦੀ ਸਬਜ਼ੀ ਥੋੜੀ ਜ਼ਰੂਰੀ ਥੋੜਾ ਨਾ ਵੀ ਮਿੱਠੀ ਹੋਵੇ,
ਹੁੰਦੀ ਹੈ, ਮਿੱਠੀ ਹੁੰਦੀ ਹੈ, ਕੇਲਾ ਮਿੱਠਾ ਹੁੰਦਾ ਨਾ।
ਸਬਜ਼ੀ ਤਾਂ ਨਹੀਂ ਮਿੱਠੀ ਹੁੰਦੀ।
ਇੱਕ ਮਿੰਟ। ਸਬਜ਼ ਕਟੋਰੀ ਮਿੱਠਾ ਭੱਤ, ਲੁੱਟੋ ਸਈਓ ਹੱਥੋਂ ਹੱਥ।
ਹੂੰ।
ਨਹੀਂ, ਇਹ ਹਿੰਟ ਦੋ, ਤੁਹਾਨੂੰ ਪਤਾ ਹੈ ਮੇਰੀ ਗੱਡੀ ਹਿੰਟ ਤੋਂ ਬਿਨਾਂ ਅੱਗੇ ਵੱਧਦੀ ਨਹੀਂ। ਇਹ ਖਾਣ ਪੀਣ ਦੀ ਚੀਜ਼ ਹੀ ਹੈ ਵੈਸੇ।
ਖਾਣ ਪੀਣ ਦੀ ਚੀਜ਼ ਆ, ਹੁਣ ਤਾਂ ਹਿੰਟ ਦੀ ਲੋੜ ਹੋਊਗੀ ਨਹੀਂ।
ਮਿੱਠਾ ਭੱਤ, ਸਬਜ਼ ਕਟੋਰੀ, ਮਿੱਠਾ ਭੱਤ ਮਿੱਠੀ ਚੀਜ਼ ਹੈ।
ਹੂੰ। ਹੂੰ। ਹਾਂਜੀ।
ਸਰਦੀਆਂ 'ਚ ਹੁੰਦਾ, ਗਰਮੀਆਂ 'ਚ?
ਇਹ ਹੁੰਦਾ ਗਰਮੀਆਂ 'ਚ।
ਤਰਬੂਜ।
ਕੀ?
ਤਰਬੂਜ ਤਾਂ ਨਹੀਂ?
ਤਰਬੂਜ ਕਿਵੇਂ? ਐਕਸਪਲੇਨ ਵੀ ਕਰੋ ਨਾ ਨਾਲ ਦੀ ਨਾਲ।
ਖੜ ਜਾਓ। ਸਬਜ਼ ਕਟੋਰੀ, ਕਟੋਰੀ ਵਰਗਾ ਮਿੱਠਾ ਭੱਤ।
ਹੂੰ।
ਨਹੀਂ, ਨਾਰੀਅਲ।
ਇੱਕ ਤੇ ਟਿਕ ਜਾਓ ਨਾ, ਅੱਗੇ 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 ਜਾ ਕੇ ਕਿੰਨੀ ਕੁ ਦੂਰ ਪਹੁੰਚ ਜਾਓਗੇ।
ਉਹ ਕਟੋਰੀ ਵਰਗਾ ਨਹੀਂ ਹੁੰਦਾ ਨਾਰੀਅਲ, ਉਹਦੇ ਅੰਦਰ ਪਾਣੀ ਹੁੰਦਾ ਮਿੱਠਾ ਮਿੱਠਾ ਜਿਹਾ।
ਆ ਜਿਹੜਾ ਪਹਿਲਾਂ ਬੋਲਿਆ ਸੀ ਉਹ ਵੀ ਤਾਂ ਕਟੋਰੀ ਵਰਗਾ ਹੀ ਹੁੰਦਾ।
ਉਹ ਤਾਂ ਗੋਲ ਮਟੋਲ ਜਿਹਾ ਹੁੰਦਾ ਨਾ ਮੇਰੇ ਵਰਗਾ।
ਫਿਰ ਨਾਰੀਅਲ ਵੀ ਗੋਲ ਮਟੋਲੇ ਹੁੰਦਾ।
ਅੱਛਾ, ਤੇ ਫਿਰ ਤਰਬੂਜ ਹੀ ਜਵਾਬ ਹੈ ਪੱਕਾ?
ਤਾਂ ਹੀ ਮੈਂ ਕਿਹਾ ਸੀ ਨਾ ਵੀ ਐਕਸਪਲੇਨ ਵੀ ਕਰੋ ਨਾਲ ਦੀ ਨਾਲ।
ਅੱਛਾ ਦੇਖੋ, ਸਬਜ਼ ਕਟੋਰੀ ਗੋਲ ਮਟੋਲ ਜਿਹਾ ਹੋ ਗਿਆ, ਮਿੱਠਾ ਭੱਤ ਉਹਦੇ ਅੰਦਰ ਜਿਹੜਾ ਵੀ ਹੁੰਦਾ ਮਸਾਲਾ ਉਹ ਮਿੱਠਾ ਹੁੰਦਾ, ਲੁੱਟੋ ਸੀ ਹੱਥ ਜੋ ਵੀ ਹੁੰਦਾ ਤਰਬੂਜ ਦਾ, ਹਨਾ।
ਹਾਂ, ਮਸਾਲਾ ਨਹੀਂ ਹੁੰਦਾ ਉਹ। ਹੂੰ।
ਤਰਬੂਜ ਦੇ ਬੀਜ ਵੀ ਖਾਏ ਜਾਂਦੇ ਨੇ ਕਹਿੰਦੇ ਨੇ।
ਤਰਬੂਜ਼ ਦੇ?
ਹਾਂ, ਕੁਝ ਲੋਕੀ ਖਾਂਦੇ ਨੇ ਕਹਿੰਦੇ ਨੇ।
ਤਰਬੂਜ਼ ਦੇ ਨਹੀਂ, ਖਰਬੂਜੇ ਦੇ ਖਾਈ ਜਾਂਦੇ ਆ।
I think ਤਰਬੂਜ ਦੇ ਹੁੰਦੇ ਨੇ ਬਲੈਕ ਬਲੈਕ ਕਲਰ ਦੇ।
ਨੋ ਨੋ ਨੋ, ਖਰਬੂਜ਼ ਦੇ।
ਬਈ ਕਮੈਂਟ ਕਰਕੇ ਦੱਸੋ ਤਰਬੂਜ ਦੇ ਬੀਜ ਖਾਏ ਜਾਂਦੇ ਨੇ ਜਾਂ ਖਰਬੂਜੇ ਦੇ? ਵੈਸੇ ਨੇਹਾ ਜੀ ਤਰਬੂਜ ਨੂੰ ਤਰਬੂਜਾ ਵੀ ਕਹਿੰਦੇ ਨੇ ਕਈ ਵਾਰੀ,
ਕਦੇ ਕਦੇ।
ਕਦੇ ਕਦੇ। ਹਾਂਜੀ, ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਤਰਬੂਜ। ਅਗਲੀ ਬੁਝਾਰਤ ਨੇਹਾ ਜੀ।
ਹਾਂਜੀ। ਆਪਣੀ ਅਗਲੀ ਬੁਝਾਰਤ ਹੈ ਜੀ, ਇੱਕ ਨਾਰ ਦੀ ਚਾਲ ਹੈ ਪੁੱਠੀ, ਨੱਕ ਕਟੇ ਬਿਨ ਰਹਿੰਦੀ ਰੁੱਸੀ।
ਹੂੰ ਹੂੰ ਅੱਛਾ, ਉਹ ਨੱਕ ਕਟਾਂਦੀ ਕਟਾਂਦੀ ਹੈ।
ਹਾਂਜੀ, ਫਿਰ ਵੀ ਨਹੀਂ, ਜੇ ਉਹਦਾ ਨੱਕ ਨਾ ਵੀ ਕੱਟੋ ਫਿਰ ਵੀ ਰੁੱਸੀ ਰਹਿੰਦੀ ਆ।
ਅੱਛਾ, ਨੱਕ ਨਾ ਕੱਟਦਾ ਵੀ ਰੁੱਸੀ ਰਹਿੰਦੀ ਹੈ।
ਇੱਕ ਨਾਰ ਦੀ ਚਾਲ ਹੈ ਪੁੱਠੀ, ਨੱਕ ਕਟੇ ਬਿਨ ਰਹਿੰਦੀ ਰੁੱਸੀ, ਜੇ ਉਸ ਦਾ ਮੂੰਹ ਕਰੀਏ ਕਾਲਾ, ਦਿੰਦੀ ਉਹ ਕੰਮ ਸੁਖਾਲਾ।
ਉਹਦਾ ਮੂੰਹ ਕਾਲਾ ਕਰਦੇ ਆ ਤਾਂ ਉਹ ਕੰਮ ਸੌਖਾ ਕਰ ਦਿੰਦੀ ਹੈ।
ਫੇਰ ਕੰਮ ਸੌਖਾ ਕਰਦੀ ਆ।
ਕਮਾਲ ਦੀ ਗੱਲ ਹੈ।
ਸੋਚੋ।
ਬੁੱਝੋ ਜੀ ਬੁਝਾਰਤ ਨੂੰ ਬੁੱਝ ਸਕਦਾ ਜਿਨ੍ਹਾਂ ਨੂੰ ਸਮਝ ਆਈ ਹੈ। ਮੈਂ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰ ਲਾਂ।
ਹੂੰ।
ਇੱਕ ਨਾਰ ਦੀ ਚਾਲ ਹੈ ਪੁੱਠੀ, ਮਤਲਬ ਪੁੱਠੀ ਚਾਲ ਚੱਲਦੀ ਉਹ।
ਹੂੰ। ਹਾਂ।
ਨੱਕ ਕੱਟੇ ਬਿਨ ਰਹਿੰਦੀ ਰੁੱਸੀ, ਮਤਲਬ ਉਹਦੀ ਨੱਕ ਅਗਰ ਨਹੀਂ ਕੱਟਾਂਗੇ ਤਾਂ ਉਹ ਰੁੱਸ ਜਾਏਗੀ।
ਬਿਲਕੁਲ।
ਨੱਕ ਕੱਟੇ ਬਿਨ ਰਹਿੰਦੀ ਰੁੱਸੀ, ਯਾਨੀ ਕਿ ਅਗਰ ਨੱਕ ਨੂੰ ਨਹੀਂ ਕੱਟਾਂਗੇ।
ਨੱਕ ਕਟੇ ਬਿਨ। ਬਿਲਕੁਲ, ਨੱਕ ਨਹੀਂ ਕੱਟਾਂਗੇ ਫਿਰ ਉਹ ਕੰਮ ਨਹੀਂ ਕਰਦੀ, ਨਾ ਆਪਣੇ ਯੂਜ਼ ਚ ਆਉਂਦੀ ਹੈਗੀ, ਨਾ ਆਪਾਂ ਨੂੰ ਉਹਦੇ ਹਿਸਾਬ ਨਾਲ ਰਿਲੇਟਡ ਫਿਰ ਕੋਈ ਕੰਮ ਆਗਾ।
ਓਕੇ ਓਕੇ, ਤੇ ਅਗਲਾ ਕੀ ਸੀਗਾ?
ਜੇ ਮੂੰਹ ਉਹਦਾ ਕਰੀਏ ਕਾਲਾ, ਜੇ ਉਹਦਾ ਮੂੰਹ ਕਾਲਾ ਕਰ ਦਿਆਂਗੇ।
ਜੇ ਮੂੰਹ ਉਹਦਾ ਕਾਲਾ ਕਰਦੇ ਆ ਆਪਾਂ, ਫਿਰ ਉਹ ਕੰਮ ਸੌਖਾ ਕਰ ਦਿੰਦੀ ਹੈ।
ਹਾਂ।
ਕਾਲੇ ਬਲੈਕ ਬੋਰਡ ਤਾਂ ਨਹੀਂ?
ਬਲੈਕ ਬੋਰਡ, ਉਹਦਾ ਕਿਹੜਾ ਨੱਕ ਕੱਟਦੇ ਹੋ ਤੁਸੀਂ?
ਨਹੀਂ, ਬਲੈਕ ਬੋਰਡ ਦਾ ਨਹੀਂ, ਕਿਉਂਕਿ ਬਲੈਕ ਬੋਰਡ ਬਲੈਕ ਹੁੰਦਾ, ਆਪਾਂ ਕਾਲਾ ਜਿਹਾ ਕਰਦੇ ਆ ਨਾ।
ਉਹਦਾ ਨੱਕ ਕਿਹੜਾ ਕੱਟਦੇ ਹੋ? ਦੋਨੇ ਗੱਲਾਂ ਦੇਖਿਆ ਕਰੋ ਨਾ, ਤੁਸੀਂ ਤਾਂ ਇੱਕ ਪਾਸੇ ਭੱਜ ਲੈਂਦੇ ਹੋ।
ਨੱਕ ਕੱਟਦੇ ਆ ਆਪਾਂ, ਇਹ ਸਟੱਡੀ ਦੇ ਨਾਲ ਰਿਲੇਟਡ ਹੀ ਚੀਜ਼ ਹੈ।
ਹੂੰ। ਬਿਲਕੁਲ।
ਇੱਕ ਮਿੰਟ, ਫਿਰ ਉਹ ਹੋ ਸਕਦਾ ਜਵਾਬ ਪੈਨਸਿਲ।
ਹਾਂ।
ਪੈਨਸਿਲ ਨੂੰ ਆਪਾਂ ਸ਼ਾਰਪਨਰ ਨਾਲ ਕੱਟਦੇ ਆ ਜਾਂ ਫਿਰ ਬਲੇਡ ਨਾਲ ਵੀ ਕੱਟਦੇ ਆ, ਹਨਾ?
ਹਾਂ। ਬਿਲਕੁਲ।
ਤੇ ਨੱਕ ਕੱਟੇ ਬਿਨਾਂ ਰਹਿ, ਜੇ ਉਹ ਆਪਾਂ ਉਹਦਾ ਨੱਕ ਹੀ ਨਹੀਂ ਕੱਟਾਂਗੇ ਤੇ ਉਹ ਰੁੱਸੀ ਰਹੀ, ਉਹ ਚੱਲੇਗੀ ਨਹੀਂ।
ਉਹ ਰੁੱਸੀ ਰਹੂਗੀ, ਕੰਮ ਦਿੰਦੀ ਨਹੀਂ ਹੈਗੀ।
ਹਾਂ, ਤੇ ਜੇ ਉਹਦਾ ਕਰੀਏ ਮੂੰਹ ਕਾਲਾ, ਮੂੰਹ ਕਾਲਾ, ਕਲਮ।
ਉਹਦੇ ਕਲਮ।
ਹਾਂ, ਉਹ ਅੱਛਾ, ਉਹ ਕਲਮ, ਕਲਮ, ਓਕੇ, ਕਲਮ ਹੈ ਇਹਦਾ ਜਵਾਬ।
ਉਹ ਇੰਕ ਲੱਗਦੀ ਆ ਨਾ ਉਤੇ। ਉਹਤੇ ਉਹਤੇ ਇੰਕ ਲੱਗਦੀ ਆ ਨਾ।
ਹਾਂ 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 ਹਾਂ,
ਫਿਰ ਉਵੇਂ ਉਹਦਾ ਮੂੰਹ ਕਰੀਏ ਕਾਲਾ, ਦਿੰਦੀ ਉਹ ਕੰਮ ਸਖਾਲਾ।
ਪੈਨਸਿਲ ਤੇ ਕਲਮ ਦੋ ਜਵਾਬ ਬਣਦੇ ਨੇ ਇਹਦਾ।
ਨਹੀਂ, ਵੈਸੇ ਰਾਈਟ ਜਵਾਬ ਆ ਜਿਹੜਾ ਇਹਦਾ ਕਲਮ ਆ, ਕਿਉਂਕਿ ਉਹਦਾ ਮੂੰਹ ਕਾਲਾ ਵੀ ਕਰ।
ਇਹਦਾ ਕਲਮ, ਅੱਛਾ, ਲੱਕੜ ਦੀ ਕਲਮ ਪਹਿਲੇ ਜ਼ਮਾਨੇ 'ਚ ਜਿਹੜੀ ਇਸਤੇਮਾਲ ਹੁੰਦੀ ਸੀ।
ਬਿਲਕੁਲ, ਜਿਹੜੀ ਪਹਿਲਾਂ ਯੂਜ਼ ਹੁੰਦੀ।
ਠੀਕ ਹੈ, ਠੀਕ ਹੈ। ਇਹ ਅੱਜ ਦੇ ਜ਼ਮਾਨੇ ਦੀ ਕਲਮ ਨਹੀਂ ਹੈਗੀ।
ਨਹੀਂ।
ਪੁਰਾਣੇ ਜ਼ਮਾਨੇ ਜਿਹੜੀ ਲੱਕੜ ਦੀ ਕਲਮ ਨਹੀਂ ਹੁੰਦੀ ਸੀ, ਜਿਹਨੂੰ ਆਪਾਂ ਐਂ ਘੜ ਦਿੰਦੇ ਸੀਗੇ, ਘੜ ਕੇ ਉਹ ਬਣ ਜਾਂਦੀ, ਤਿੱਲੀ ਜਿਹੀ ਬਣ ਜਾਂਦੀ ਸੀ, ਤਿੱਲੀ ਬਣ ਕੇ, ਹਾਂਜੀ, ਉਹ ਤਿੱਖੀ ਤਿੱਖੀ ਬਣ ਜਾਂਦੀ, ਉਹਨੂੰ ਫਿਰ ਡੋਬਦੇ ਸੀਗੇ ਇੰਕ ਦੇ ਵਿੱਚ।
ਹੂੰ। ਤਿੱਖੀ ਤਿੱਖੀ। ਮੂੰਹ ਕਾਲਾ ਕਰਕੇ ਫਿਰ ਲਿਖਦੇ ਸੀ।
ਹਾਂ, ਕਿਆ ਬਾਤ ਨੇ ਜੀ, ਬੜੀ ਪੁਰਾਣੀ ਗੱਲ ਯਾਦ ਕਰਾਈ ਹੈ। ਸੋ ਇਸ ਬੁਝਾਰਤ ਦਾ ਜਵਾਬ ਹੈ ਜੀ ਕਲਮ।
ਕਲਮ।
ਅਗਲੀ ਬੁਝਾਰਤ ਨੇ ਜੀ।
ਆਪਣੀ ਅਗਲੀ ਬੁਝਾਰਤ ਆ ਜੀ, ਟੰਗਾ ਮੇਰੀਆਂ ਕਬਰ ਵਿੱਚ, ਸਿਰ ਟੰਗਿਆ ਅਸਮਾਨ, ਡੇਲੇ ਪਟ ਪਟ ਤੱਕਣੀ, ਖੜੀ ਵਿੱਚ ਰੇਗਿਸਤਾਨ।
ਅੱਛਾ, ਮੈਂ ਤਾਂ ਡੇਲੇ ਪੱਟ ਪੱਟ ਕੇ ਤੱਕ ਰਿਹਾ ਸੀਗਾ। ਨਹੀਂ, ਤੁਹਾਡੀ ਕੰਨ ਜਿਹੜੇ ਟੰਗਾਂ ਨੇ ਕਬਰ ਦੇ ਵਿੱਚ ਨੇ,
ਤਾਂ ਹੀ ਬੁਝਾਰਤ ਪਾਈ ਆ। ਮੇਰੀਆਂ ਨਹੀਂ, ਜਿਹਦੀ ਮੈਂ ਗੱਲ ਕਰੀ ਆ ਉਹਦੀਆਂ।
ਤੇ ਤੁਹਾਡੇ ਸਰ ਕੀ, ਤੁਸੀਂ ਅੱਗੇ ਕੀ ਬੋਲੇ? ਸਰ ਸਿਰ ਟੰਗਿਆ ਆਸਮਾਨ ਤੇ ਸਰ ਟੰਗਿਆ ਹੋਇਆ ਤੇ।
ਸਿਰ ਟੰਗਿਆ ਅਸਮਾਨ। ਸਾਰਿਆਂ ਦੇ ਵੈਸੇ ਧਰਤੀ ਦੇ ਉੱਪਰ ਹੀ ਹੁੰਦਾ ਜਦੋਂ ਖੜੇ ਹੁੰਦੇ।
ਹਾਂ, ਸਹੀ ਗੱਲ ਹੈ, ਆਸਮਾਨ ਦੇ ਉੱਤੇ ਹੀ, ਮਤਲਬ ਸਾਰਾ ਸਰ ਤਾਂ ਉੱਤੇ ਹੀ ਹੁੰਦਾ। ਅਗਲਾ
ਤੇ ਡੇਲੇ ਪਟ ਪਟ ਤੱਕਣੀ।
ਡੇਰੇ ਪਾਰ ਪਾਰ ਕੇ ਦੇਖਦਾ ਹੈ।
ਹੂੰ। ਖੜਿਆ ਵਿੱਚ ਰੇਗਿਸਤਾਨ।
ਰੇਗਿਸਤਾਨ ਦੇ ਵਿੱਚ ਖੜਿਆ ਹੁੰਦਾ ਹੈ।
ਹੂੰ। ਸੋਚੋ।
ਬੁੱਝੋ ਬੁਝਾਰਤ ਨੂੰ। ਊਠ,
ਹੂੰ।
ਊਠ ਉਹਦਾ ਸਾਰਾ ਆਸਮਾਨ 'ਚ ਹੁੰਦਾ ਹੈ, ਠੀਕ ਹੈ, ਟੰਗਾ ਕਬਰ 'ਚ, ਕਬਰ ਮਤਲਬ ਜ਼ਮੀਨ ਤੇ ਹੀ ਹੁੰਦੀਆਂ ਦੇਖਿਆ ਜਾਏ ਤਾਂ। ਫਿਰ ਡੇਲੇ,
ਐ ਤਾਂ ਫਿਰ ਇਨਸਾਨ ਵੀ ਕਹਿ ਦੋਗੇ ਤੁਸੀਂ।
ਉਹ ਰੇਗਿਸਤਾਨ 'ਚ ਤਾਂ ਵੀ ਇਨਸਾਨ ਘੱਟ ਹੀ ਹੁੰਦਾ ਨਾ, ਰੇਗਿਸਤਾਨ ਦਾ ਜਹਾਜ਼ ਤਾਂ ਉਹਨੂੰ ਕਿਹਾ ਜਾਂਦਾ।
ਜੋ ਵੀ ਆ, ਲੱਤਾਂ ਤਾਂ ਆਪਣੀਆਂ ਵੀ ਇੱਥੇ ਹੀ ਨੇਗੀਆਂ ਤੇ ਟੰਗਾਂ ਵਿੱਚ ਕਬਰ ਦੇ ਵਿੱਚ, ਮਤਲਬ ਕਿ ਮਿੱਟੀ ਦੇ ਵਿੱਚ ਨੇ।
ਫਿਰ ਕੋਈ ਪੇੜ ਹੋਏਗਾ।
ਹੂੰ। ਪੇੜ ਆ ਅੱਗੇ। ਕਿਹਦਾ ਪੇੜ ਆ? ਖਾਣ ਪੀਣ ਦੀ ਚੀਜ਼ ਆ, ਇੰਨਾ ਮੈਂ ਦੱਸ ਦਿੰਨੀ ਆ, ਹਿੰਟ ਨਾ ਜ਼ਿਆਦਾ ਇੱਥੋਂ ਲਿਓ। ਹੁਣ।
ਅੱਛਾ, ਕੋਈ ਪੇੜ ਹੈ, ਖਾਣ ਪੀਣ ਦੀ ਚੀਜ਼ ਹੈ। ਖੜ ਜਾਓ, ਖੜ ਜਾਓ,
ਹਾਂ, ਹੁਣ ਆਪੇ ਪਹੁੰਚੋ ਉੱਥੇ ਤੱਕ। ਹੁਣ ਨਾ ਕਿਉਂ ਮੈਨੂੰ ਹਿੰਟ ਦੇ ਦੋ।
ਇੱਕ ਮਿੰਟ। ਖਾਣ ਪੀਣ ਦੀ ਚੀਜ਼ ਹੈ ਬਈ, ਪੇੜ ਹੈ ਕੋਈ, ਰੇਗਿਸਤਾਨ 'ਚ ਹੁੰਦਾ ਪੇੜ ਇਹ।
ਹਾਂ। ਹੁਣ ਜ਼ਿਆਦਾਤਰ ਉਸ ਸਾਈਡ ਹੀ ਪਾਇਆ ਜਾਂਦਾ।
ਨਾਰੀਅਲ ਨਹੀਂ,
ਦੇਖਦੇ ਹਾਂ ਜੀ ਤੁਹਾਡਾ ਮੈਂਟਲੀ ਲੈਵਲ ਕਿੰਨਾ ਕੁ ਹਾਈ ਆ ਤੇ ਕਿੰਨਾ ਕੁ ਲੋ ਆ।
ਅੰਬ, ਅੰਬ, ਅੰਬ ਦਾ ਪੇੜ।
ਆਪਣੇ ਉਰੋਂ ਨਿਕਲੋਗੇ ਨਾ, ਇੱਧਰ ਨਰਸਰੀ ਹੁੰਦੀ ਆ, 50 ਪੇੜ ਲੱਗੇ ਹੋਏ ਨੇ।
ਹਾਂਜੀ। ਇੱਥੇ ਉਹ ਪੇੜ ਹੈ ਨਹੀਂ,
ਇੱਥੇ ਹੁੰਦਾ ਹੈਗਾ ਬਟ ਘੱਟ ਹੁੰਦਾ ਗਾ। ਮੈਨੇ ਬਹੁਤ ਘੱਟ ਦੇਖਿਆ, ਤੁਸੀਂ ਦੇਖਿਆ ਹੋਗਾ ਉਹ ਮੈਨੂੰ ਪਤਾ ਨਹੀਂ, ਬਟ ਮੈਂ ਬਹੁਤ ਘੱਟ ਦੇਖਿਆ ਇੱਥੇ ਆਪਣੇ।
ਇਹ ਤਾਂ ਨਾਰੀਅਲ ਦਾ ਪੇੜ ਹੀ ਹੋਏਗਾ।
ਨਹੀਂ।
ਮੈਂ ਨਾਰੀਅਲ ਨਹੀਂ ਦੇਖਿਆ ਕਦੀ ਇੱਥੇ।
ਬੁੱਝੋ।
ਸੋਚੋ ਸੋਚੋ, ਕੋਈ ਕੱਟ ਨਹੀਂ ਲੱਗਣਾ ਵੀਡੀਓ 'ਚ।
ਰੇਗਿਸਤਾਨ ਕੱਟ ਤਾਂ ਨਹੀਂ ਲੱਗੇਗਾ, ਮੈਨੂੰ ਪਤਾ ਹੈ।
ਜੇ ਕਹੋਗੇ
ਇਸ ਬਾਤ ਕੋ ਕਾਟ ਦਿਆ ਜਾਏ।
ਨਹੀਂ, ਕੱਟ ਨਹੀਂ ਕਰਨਾ। ਜੇ ਕਿਤੇ ਕਹੋ ਨਾ ਵੀਡੀਓ ਰੋਕ ਕੇ ਜਵਾਬ ਪਤਾ ਕਰ ਲਾ, ਉਹ ਕੁਛ ਨਹੀਂ ਹੋਣਾ।
ਮੈਂ ਅੱਛਾ ਵੀਡੀਓ ਰੋਕ ਕੇ ਜਵਾਬ ਪਤਾ ਕਰਦਾ, ਬਦਨਾਮ ਕਰਦੀ ਸਾਜ਼ਿਸ਼ ਖੁੱਲੇ ਆਮ।
ਮੈਂ ਦੱਸ ਰਹੀ ਹਾਂ, ਕੋਈ ਕੱਟ ਨਹੀਂ ਲੱਗਣਾ ਹੈਗਾ।
ਕੋਈ ਨਾ ਕੋਈ ਨਾ, ਮੈਨੂੰ ਦਿਮਾਗ ਲਗਾਉਣ ਦੋ ਨਾ। ਖਾਣ ਮੈਂ ਅੱਛਾ ਮੈਂ ਉਹ ਚੀਜ਼ ਖਾਧੀ ਹੈ ਤੁਹਾਡੇ ਨਾਲ ਕਦੀ ਘੁੰਮਣ ਫਿਰਨ ਗਏ ਹੋ, ਖਾਧੀ ਪੀਤੀ ਹੋਏ?
ਲਾਓ ਲਾਓ।
ਪੀਤੀ ਨਹੀਂ, ਮੈਂ ਖਾਧੀ ਹੋਏ।
I think ਮੇਰੇ ਨਾਲ ਤਾਂ ਨਹੀਂ ਖਾਧੀ, ਬਟ ਮੈਂ ਤੁਹਾਨੂੰ ਦੱਸਿਆ ਸੀ ਵੀ ਮੈਨੂੰ ਇਹ ਚੀਜ਼ ਪਸੰਦ ਆ, ਮਿੱਠੀ ਹੁੰਦੀ ਹੈਗੀ।
ਇਮਲੀ।
ਹੂੰ।
ਇਮਲੀ ਤਾਂ ਮਿੱਠੀ ਹੁੰਦੀ ਨਹੀਂ।
ਮਿੱਠੀ ਵੀ ਹੁੰਦੀ ਹੈਗੀ ਇਮਲੀ, ਮਿੱਠੀ ਵੀ ਹੁੰਦੀ ਹੈ, ਖੱਟੀ ਵੀ।
ਬੇਰ ਤਾਂ ਹਰ ਜਗ੍ਹਾ ਹੀ ਹੁੰਦੇ ਨੇ।
ਨਹੀਂ।
ਤੁਹਾਨੂੰ ਕੀ ਪਸੰਦ ਹੈ ਹੁਣ?
ਅੱਜ ਫਸਿਆ ਉੱਠ ਪਹਾੜ ਦੇ ਨੀਚੇ।
ਅੱਜ ਆਇਆ ਉੱਠ ਪਹਾੜ ਕੇ ਨੀਚੇ, ਰੁਕ ਜਾਓ, ਖੜ ਜਾਓ ਬਈ। ਨੇਹਾ ਨੂੰ ਕੀ ਪਸੰਦ ਹੈ ਬਈ? ਕਰੋ ਕਮੈਂਟ ਕਰਕੇ ਦਿਓ ਜਵਾਬ, ਮੈਂ ਵੀ ਲੱਭਣ ਦੀ ਕੋਸ਼ਿਸ਼ ਕਰ ਰਿਹਾ। ਆਪਣੇ ਵੈਸੇ ਸੰਗਰੂਰ 'ਚ ਮਿਲਦੀ ਹੈ ਉਹ ਚੀਜ਼ ਦੁਕਾਨਾਂ ਤੇ,
ਨਾਰਮਲੀ ਦੁਕਾਨਾਂ ਤੇ ਬਾਜ਼ਾਰਾਂ 'ਚ ਨਾਰਮਲ ਮਿਲਦੀ ਹੈ।
ਰੇਡੀਓ ਵਾਲੀ ਦੁਕਾਨਾਂ ਤੇ?
ਹਾਂ, ਨਾਰਮਲ ਮਿਲਦੀ ਹੈ।
ਚੀਕੂ, ਸੇਬ, ਕੇਲਾ।
ਹੂੰ ਹੂੰ।
ਕੇਲਾ ਕੇਲਾ ਵੀ ਆਮ ਹੁੰਦਾ ਹੈ। ਪਰ ਕਿਹੜੀ ਸੇਬ?
ਨਾਰਮਲ ਹੀ ਹੈ।
ਸੇਬ ਤਾਂ ਫਿਰ ਉਧਰ ਹੁੰਦਾ ਹੈ ਨਾਲੇ ਕਸ਼ਮੀਰ ਸਾਈਡ। ਇੱਕ ਮਿੰਟ, ਰੇਗਿਸਤਾਨ 'ਚ ਕਿਹੜਾ ਹੁੰਦਾ ਹੈ?
ਚੱਲ ਇਹਨਾਂ ਦੱਸਦੀ ਹਾਂ, ਉਹ ਮਤਲਬ ਕਿ ਜ਼ਿਆਦਾ ਨਹੀਂ ਦੱਸਦੀ ਮੈਂ, ਵੱਡਾ ਸਾਰਾ ਪੇੜ ਹੁੰਦਾ।
ਮੈਨੂੰ ਪੇੜਾਂ ਬਾਰੇ ਜਾਣਕਾਰੀ ਨਹੀਂ ਹੈਗੀ। ਉਹ ਤਾਂ ਬੜਾ ਸਾਰਾ ਉਹ ਹੁੰਦਾ ਹੈ, ਕੀ ਨਾਮ ਹੈ ਆਪਣਾ,
ਹੂੰ।
ਕਹਿੰਦੇ ਨੇ ਕਿ ਉਹਦਾ ਪੇੜ ਹੈ ਇਹ, ਲੇਕਿਨ ਉਹ ਤੇ ਕੋਈ ਫਲ ਫੁੱਲ ਨਹੀਂ ਲੱਗਦਾ।
ਕਿਹਦਾ?
ਸਫੇਦੇ ਦਾ, ਸਫੇਦਾ ਕਹਿੰਦਾ ਬੜਾ ਲੰਬਾ ਹੁੰਦਾ ਹੈ।
ਉਹਦੇ ਕਿਹੜੇ ਤੁਹਾਨੂੰ?
ਉਹ ਤਾਂ ਮੈਂ ਕਹਿੰਦਾ ਫਲ ਨਹੀਂ ਲੱਗਦਾ। ਕੁਛ ਕਹਿਣ ਲੱਗੇ ਸੀ? ਨਹੀਂ, ਕੁਛ ਕਹਿਣ ਲੱਗੇ ਸੀ?
ਨਹੀਂ, ਉਹਦੇ ਕਿਹੜੇ ਫਲ ਲੱਗਦੇ ਨੇਗੇ ਤੁਹਾਡੇ?
ਮੈਂ ਤਾਂ ਆਪ ਉਹੀ ਕਹਿ ਰਿਹਾ ਕਿ ਉਹ ਤੇ ਕਿਹੜਾ ਫਲ ਲੱਗਦਾ ਹੈ? ਇਹ ਕਿਹੜਾ ਹੈ ਜਿਹੜਾ ਲੰਬਾ ਸਾਰਾ ਹੁੰਦਾ, ਫਲ ਲੱਗਿਆ ਹੁੰਦਾ ਹੈ? ਅਮਰੂਦ। ਅਮਰੂਦ ਤਾਂ ਆਮ ਹੁੰਦਾ।
ਲੰਬਾ ਸਾਰਾ ਹੁੰਦਾ, ਉਹਦੇ ਗੁੱਛੇ ਲੱਗੇ ਹੁੰਦੇ ਨੇ।
ਉਹ ਅੰਗੂਰ।
ਬੇ ਉਹ ਬੇਲ ਹੁੰਦੀ ਆ।
ਗੁੱਛੇ ਤਾਂ ਅੰਗੂਰਾਂ ਦੇ ਹੁੰਦੇ ਨੇ।
ਇੰਨੀਆਂ ਚੀਜ਼ਾਂ ਦੇ ਹੁੰਦੇ ਨੇਗੇ, ਤੁਸੀਂ ਤਾਂ ਕੇਲਿਆਂ ਨੂੰ ਦੇਖ ਕੇ ਕਹਿੰਦੇ ਵੀ ਗੁੱਛਾ ਲੱਗ ਰਿਹਾ ਹੈਗਾ।
ਗੁੱਛੇ ਤਾਂ ਅੰਗੂਰਾਂ ਦੇ ਹੁੰਦੇ ਨੇ, ਔਰ ਗੁੱਛੇ ਕਾਹਦੇ ਹੁੰਦੇ ਨੇ?
ਅੰਗੂਰਾਂ। ਥੋੜੀ ਜਿਹੀ ਚੇਂਜਿੰਗ ਕਰ ਲਓ ਵਰਡ 'ਚ।
ਅੰਗੂਰ
ਉਹ ਬਾਬਾ ਜੀ, ਅੰਗੂਰਾਂ, ਇਹਦੇ ਵਿੱਚ ਥੋੜੀ ਚੇਂਜਿੰਗ ਕਰ ਲਓ, ਇੱਕ ਅੱਧਾ ਵਰਡ ਕਰ ਲਓ ਚੇਂਜ।
ਕੱਢਦਾ, ਅੱਛਾ ਫਿਰ ਬਣ ਜੂਗਾ।
ਹਾਂ, ਪਹੁੰਚ ਜਾਓ, ਪਹੁੰਚ ਜਾਓ, ਮੈਂ ਵੀ ਅੱਗੇ ਵਧਣਾ ਵੀਡੀਓ 'ਚ।
ਅੰਗ ਗੁਰ ਗੁਰਾ ਅੰਗ ਅਮ ਅੰਗ ਰੂ।
ਅੰਗਾ ਉਂਗਾ ਨੂੰ ਨਾ ਕੱਟੀ ਜਾਓ।
ਅਰੇ ਕਿਹੜਾ ਚੀਜ਼ ਬਣਦੀ ਹੈ? ਅਮਰੂਦ। ਅਮਰੂਦ ਦਾ ਕਿਹੜਾ ਗੁੱਛਾ ਹੁੰਦਾ ਹੈ? ਇਹ ਗੁੱਛਾ ਕਿਹਦਾ ਹੁੰਦਾ ਹੈ ਯਾਰ, ਕਮਾਲ ਹੋਈ ਪਈ ਹੈ।
ਮੈਂ ਬਹਿ ਜਾ ਹਜੇ?
ਨਹੀਂ ਮੈਂ ਹਾਰ ਗਿਆ।
ਪੱਕਾ?
ਹਾਂ।
ਸ਼ੁਕਰ ਮਾਰ ਗਏ।
ਕੀ ਜਵਾਬ?
ਖੰਜੂਰਾਂ।
ਉਹ ਤੇਰੀ, ਉਹ ਖਜੂਰਾਂ ਦਾ ਪੇੜ ਹੁੰਦਾ ਹੈ?
ਹਾਂਜੀ।
ਮੈਂ ਤਾਂ ਸਮਝਿਆ ਖਜੂਰਾਂ ਜ਼ਮੀਨ 'ਚ ਹੁੰਦੀਆਂ ਨੇ।
ਵੈਰੀ ਗੁੱਡ, ਵਧੀਆ। ਅੱਜ ਤੋਂ ਬਾਅਦ ਇਹ ਜਿਹੀ ਬੁਝਾਰਤਾਂ ਲੈ ਕੇ ਆਓ।
ਨਹੀਂ, ਮੈਨੂੰ ਤਾਂ ਇਹ ਲੱਗਿਆ ਖਜੂਰਾਂ ਕਿਤੇ ਸ਼ਾਇਦ ਬਣਦੀਆਂ ਨੇ, ਕਿਉਂਕਿ ਉਹ ਉਹਦੇ ਵਿੱਚ ਚਿਪਕੇ ਹੁੰਦੇ ਨਾ ਆਪਸ 'ਚ
ਪਹਿਲਾਂ ਉਹ ਪੇੜ ਤੇ ਹੀ ਲੱਗਦੀਆਂ ਨੇ।
ਖਜੂਰਾਂ।
ਦੀਦੀ ਨੇ ਦੱਸਿਆ ਨਹੀਂ ਸੀ ਇੱਕ ਵਾਰੀ?
ਮੈਨੂੰ ਯਾਦ ਨਹੀਂ। ਕਿਆ ਬਾਤ ਹੈ ਜੀ, ਬੜੇ ਇੰਟਰਸਟਿੰਗ ਬੁਝਾਰਤ ਸੀ, ਮੈਨੂੰ ਬਹੁਤ ਵਧੀਆ ਲੱਗੀ। ਮੈਂ ਬੁੱਝ ਨਹੀਂ ਪਾਇਆ, ਸੌਰੀ ਸ਼ਕਤੀਮਾਨ, ਬਟ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਖਜੂਰ।
ਖੰਜੂਰ।
ਅਗਲੀ ਬੁਝਾਰਤ ਨਹੀਂ ਹੈ ਜੀ, ਤੇ ਇਹਨੂੰ ਮੈਂ ਬੁੱਝ ਕੇ ਰਹਾਂਗਾ, ਮੈਂ ਹਾਰ ਨਹੀਂ ਮੰਨਦਾ।
ਦੇਖਦੇ ਹਾਂ ਜੀ।
ਪੱਕਾ ਦੇਖੀ ਜੋ, ਇਸ ਵਾਰੀ ਮੰਗਲ ਸਿੰਘ ਜਿੱਤੇਗਾ ਬਾਈ।
ਓਕੇ। ਹੱਥ ਆਵੇ ਤਾਂ 100-100 ਕੱਟੇ, ਜਦ ਥੱਕ ਜਾਵੇ ਪੱਥਰ ਚੱਟੇ।
ਹੱਥ ਆਵੇ ਤਾਂ 100-100 ਕੱਟੇ।
ਜਦੋਂ ਥੱਕ ਜਾਵੇ ਤਾਂ ਪੱਥਰ ਚੱਟੇ। ਬੁੱਝੋ ਕੀ?
ਬੱਸ ਦਾ ਕੰਡਕਟਰ।
ਉਹ ਕਿਹੜੇ ਪੱਥਰ ਚੱਟਦਾ ਬਈ?
ਪੱਥਰ ਤੇ ਨਹੀਂ ਚੜਦਾ ਜੇ 100-100 ਦੀ ਟਿਕਟ ਨਹੀਂ ਕੱਟਦਾ। 100 ਰੁਪਏ, 100 ਰੁਪਏ, 100 ਰੁਪਏ ਲੁਧਿਆਣਾ, 100 ਰੁਪਏ, 100 ਰੁਪਏ, 100 ਰੁਪਏ।
100-100 ਕੱਟੇ, ਚੱਲ 100-100 ਕੱਟੇ ਤਾਂ ਮੰਨ ਲਿਆ ਤੁਹਾਡਾ ਕੰਡਕਟਰ ਤੁਹਾਡਾ,
ਮੇਰਾ, ਹਾਂ ਹਾਂ ਹਾਂਜੀ।
ਠੀਕ ਹੈ, ਬਟ ਜਦੋਂ ਥੱਕੇ ਫਿਰ ਪੱਥਰ ਚੱਟੇ।
ਪੱਥਰ ਨਹੀਂ, ਮਤਲਬ ਉਹ ਫਿਰ ਉਹ ਜਿਹੜਾ ਉਹ ਕੱਟਦੇ ਨਹੀਂ ਆ,
ਨਾ, ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਇਹ ਕੋਈ ਵੀ ਕੰਡਕਟਰ, ਤੁਸੀਂ ਜ਼ਰੂਰ ਦੇਖਿਆ ਹੋਊਗਾ ਤਾਂ।
ਥੁੱਕ ਮੁੱਕ ਜਾਂਦਾ ਨਾ। ਪਹਿਲੇ ਹੁੰਦੇ ਸੀ ਨਾ, ਪਹਿਲੇ ਹੋਇਆ ਕਰਦੇ ਸੀਗੇ।
ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਕੋਈ ਵੀ ਕੰਡਕਟਰ ਇਹ ਜਿਹਾ।
ਖੈਰ ਚਲੋ ਠੀਕ ਹੈ। ਹੱਥ ਆਵੇ ਤਾਂ 100-100 ਕੱਟੇ, ਥੱਕ ਜਾਵੇ ਤਾਂ ਪੱਥਰ ਚੱਟੇ।
ਬਿਲਕੁਲ।
ਬੁੱਝੋ ਇਸ ਬੁਝਾਰਤ ਨੂੰ ਜੋ ਬੁੱਝ ਸਕਦਾ। ਮੈਂ ਬੁੱਝਣ ਦੀ ਕੋਸ਼ਿਸ਼ ਕਰਦਾ, ਪਿਛਲੀ ਵਾਰ ਹਾਰ ਗਿਆ ਸੀ ਲੇਕਿਨ ਹੁਣ ਨਹੀਂ ਹਾਰਦਾ। ਨਹੀਂ ਜੀ, ਤੁਹਾਨੂੰ ਪਤਾ ਹੀ ਹੈ।
ਦੇਖਦੇ ਹਾਂ ਜੀ, ਹਿੰਟ ਤੋਂ ਬਿਨਾਂ ਤੁਹਾਡੀ ਗੱਡੀ ਅੱਗੇ ਨਹੀਂ ਚੱਲਦੀ।
ਯੈਸ,
ਓਕੇ, ਤੁਹਾਨੂੰ ਹਿੰਟ ਦਵਾਂ? ਪਹਿਲੀ ਕਹਿ ਦਿੰਦੀ ਹਾਂ, ਮੈਂ ਜ਼ਿਆਦਾ ਨਹੀਂ ਦਿੰਦੀ ਹੈਗੀ।
ਥੋੜਾ ਜਿਹਾ ਜਦੋਂ ਅਸੀਂ ਪਕੜ ਲਾਂਗੇ ਜਿਵੇਂ ਪਿਛਲੀ ਵਾਰ ਪਕੜਿਆ।
ਠੀਕ ਹੈ, ਉਹ ਚੀਜ਼ ਆ ਜਿਹੜੀ ਉਹ ਰਸੋਈ 'ਚ ਯੂਜ਼ ਹੁੰਦੀ ਆ, ਨਾਰਮਲੀ ਸਾਰੇ ਘਰਾਂ 'ਚ ਹੁੰਦੀ ਆ।
ਕੱਟਣ ਦਾ ਕੰਮ ਚਾਕੂ ਕਰਦਾ ਹੈ,
ਸ਼ੁਕਰ ਆ।
ਠੀਕ ਹੈ ਨਾ?
ਹਾਂਜੀ।
ਕੱਟਣ ਦਾ ਕੰਮ ਤਾਂ ਕਰਦੇ ਚਾਕੂ। ਹੱਥ ਆਵੇ ਤਾਂ 100-100 ਕੱਟੇ, ਥੱਕ ਜਾਵੇ ਤਾਂ ਪੱਥਰ ਚੱਟੇ। ਜੇ ਥੱਕ ਜਾਣਾ ਉਹ ਤਾਂ ਪੱਥਰ ਦੇ ਉੱਤੇ ਰੱਖ ਦਿੰਦੇ ਆ, ਕਿਤੇ ਵੀ ਰੱਖ ਦਿੰਦੇ ਆ।
ਨਹੀਂ ਰੱਖਦੇ ਨਹੀਂ ਹੈਗੇ, ਜਦੋਂ ਮਤਲਬ ਕਿ ਉਹ ਕੰਮ ਘੱਟ ਕਰਦਾ ਜਾਂ ਫਿਰ ਉਹਦੀ ਉਹ ਹੁੰਦੀ ਹੈ ਜਿਹੜੀ
ਅੱਛਾ, ਉਹ ਪੱਥਰ ਨਾਲ ਐ ਉਹਦੇ ਉਹ ਕਰਦੇ ਆ। ਓਕੇ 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 ਓਕੇ, ਉਹ ਉਹਦਾ ਦੁਬਾਰਾ ਉਹਦੀ ਧਾਰ ਬਣਾਉਂਦੇ ਆ।
ਘਸਾਨੇ ਆ ਵੀ ਦੁਬਾਰ ਤੋਂ ਤਿੱਖਾ ਹੋਵੇ। ਬਿਲਕੁਲ।
ਕਿਆ ਬਾਤ ਨੇ ਜੀ, ਕਿਆ ਬਾਤ ਆ, ਛਾ ਗਏ ਵੇ। ਧਾਰ ਬਣਾਉਣ ਵਾਲਿਆਂ ਨੂੰ ਕਹਿੰਦੇ ਕੀ ਨੇ ਉਹਨੂੰ ਪਤਾ? ਜਿਹਨੇ ਨਾਲ ਧਾਰ ਬਣਾਉਂਦੇ ਨੇ।
ਇੱਕ ਤਾਂ ਰੇਗ ਮਾਰ ਨਹੀਂ, ਰੇਗ ਮਾਰ ਨਹੀਂ ਹੁੰਦਾ ਉਹ ਸ਼ਾਇਦ ਇਹ ਕੁਝ ਹੁੰਦਾ, ਬਟ ਲੰਬਾ ਜਿਹਾ ਹੁੰਦਾ ਵਾ।
ਰੇਗਮਾਲ ਦਾ ਵੀ ਹੁੰਦਾ ਕੁਛ ਹੈ ਨਾ, ਰੇਤੀ ਜੀ ਹੁੰਦੀ ਹੈ ਸ਼ਾਇਦ ਕੁਛ। ਬਈ ਉਹ ਦੱਸਿਓ ਮਾੜਾ ਕਮੈਂਟ ਕਰਕੇ। ਵੈਸੇ ਤਾਂ ਮੈਂ ਮਿਸਤਰੀ ਹਾਂ, ਲੇਕਿਨ ਬਹੁਤ ਟਾਈਮ ਹੋ ਗਿਆ ਕੰਮ ਕੀਤੇ।
ਪਤਾ ਹੋਣਾ ਚਾਹੀਦਾ, ਬਟ ਹੈ ਨਹੀਂ, ਉਹ ਗੱਲ ਅਲੱਗ ਆ, ਬਟ ਕੋਈ ਨਹੀਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿ ਉਹ ਜਿਹਦੇ ਧਾਰ ਬਣਾਉਂਦੇ ਆ ਆਪਾਂ, ਉਹਨੂੰ ਕਹਿੰਦੇ ਨੇ, ਮੇਰੇ ਹਿਸਾਬ ਨਾਲ ਰੇਤੀ ਕਹਿੰਦੇ ਨੇ ਉਹਨੂੰ।
ਰੇਤੀ?
ਰੇਤੀ ਹੁੰਦੀ ਹੈ ਤੇ ਉਹਦੇ ਨਾਲ ਧਾਰ ਬਣਾਉਂਦੇ ਨੇ, ਕਿਉਂਕਿ ਅਸੀਂ ਜਦੋਂ ਰੰਦੇ ਦੀ ਜਿਹੜੀ ਉਹ ਤੇਗ ਹੁੰਦੀ ਸੀ ਨਾ, ਉਹਦੀ ਧਾਰ ਉਹ ਰੇਤੀ ਜੀ ਬਣੀ ਹੁੰਦੀ ਸੀ, ਰੇਤੀ ਨਾਲ ਬਣਾਉਂਦੇ ਸੀਗੇ।
ਪਤਾ ਨਹੀਂ। ਇੰਨਾ ਮੈਂ ਦੇਖੀ ਜ਼ਰੂਰ ਆ, ਉਹ ਲੰਬੀ ਜਿਹੀ ਹੁੰਦੀ ਆ, ਬਟ ਅਸੀਂ ਅੱਜ ਤੱਕ ਕਦੇ ਯੂਜ਼ ਨਹੀਂ ਕੀਤੀ, ਮਤਲਬ ਕਿ ਸਾਡੇ ਘਰੇ ਵੀ ਨਹੀਂ ਕੀਤੀ ਨਾ, ਤਾਂ ਹੀ ਫਿਰ ਮੈਨੂੰ ਪਤਾ ਨਹੀਂ ਹੈ।
ਪੱਥਰੀ, ਪੱਥਰੀ ਕਹਿੰਦੇ ਨੇ, ਪੱਥਰੀ ਵੀ ਕਹਿੰਦੇ ਸੀ ਆਪਾਂ। ਓਕੇ ਓਕੇ ਓਕੇ, ਤੇ ਤੁਸੀਂ ਦੱਸੋ ਕਮੈਂਟ ਕਰਕੇ ਕੀ ਕਿਹਾ ਜਾਂਦਾ ਉਹਨੂੰ।
ਹਾਂਜੀ, ਬਿਲਕੁਲ।
ਸੋ ਨੇਹਾ ਜੀ, ਅਗਲੀ ਬੁਝਾਰਤ। ਹਾਂਜੀ,
ਆਪਣੀ ਅਗਲੀ ਬੁਝਾਰਤ ਹੈ ਜੀ, ਮੰਨ ਲਓ ਤੁਸੀਂ ਕਿਤੇ ਜਾ ਰਹੇ ਹੋਗੇ,
ਮੰਨ ਲੈਂਦੇ ਹਾਂ ਕਿ ਮੈਂ ਭਵਾਨੀਗੜ੍ਹ ਜਾ ਰਿਹਾ।
ਮੰਨ ਲਓ ਵਗ ਜਾਓ, ਵਧੀਆ ਹੀ ਆ,
ਮੰਨ ਲੈਂਦੇ ਹਾਂ। ਨਹੀਂ ਬਾਗ ਜੋ ਕਿ ਤੁਸੀਂ ਕਹੋ ਆ ਜਾਓ।
ਆ ਜਾਓ ਆ ਜਾਓ, ਮੋਸਟ welcome ਆ।
ਹਾਂਜੀ, ਆ ਗਏ ਜੀ, ਆ ਗਏ।
ਮਤਲਬ ਕਿ ਤੁਸੀਂ ਭਵਾਨੀਗੜ੍ਹ ਆ ਰਹੇ ਹੋਗੇ।
ਹਾਂ, ਤੇ ਤੁਸੀਂ ਫਿਰ ਉੱਥੋਂ ਪਟਿਆਲੇ ਜਾ ਰਹੇ ਹੋ।
ਤੁਸੀਂ ਰੁਕਣਾ ਕਿ ਨਹੀਂ?
ਨਹੀਂ, ਮੈਂ ਤਾਂ ਰੁਕ ਗਿਆ ਸੀ, ਤੁਸੀਂ ਨਿਕਲ ਗਏ। ਖੈਰ ਚਲੋ ਆਉਣ ਦਿਓ।
ਮੰਨ ਲਓ ਤੁਸੀਂ ਭਵਾਨੀਗੜ੍ਹ ਆ ਰਹੇ ਹੋਗੇ ਤੇ ਮੈਂ ਤੁਹਾਨੂੰ ਇੱਕ ਚੀਜ਼ ਦਿੱਤੀ ਹੈਗੀ ਤੇ ਮੈਂ ਤੁਹਾਨੂੰ ਕਿਹਾ ਵੀ ਜੇ ਭੁੱਖ ਲੱਗੇ ਤਾਂ ਖਾ ਲਿਓ, ਜੇ ਪਿਆਸ ਲੱਗੇ ਤਾਂ ਪੀ ਲਿਓ, ਜੇ ਠੰਡ ਲੱਗੇ ਤਾਂ ਅੱਗ ਲਾ ਕੇ ਸੇਕ ਲਿਓ।
ਹਾਂ, ਮੈਂ ਭਵਾਨੀਗੜ੍ਹ ਆਇਆ, ਤੁਸੀਂ ਪਟਿਆਲੇ ਚਲੇ ਗਏ। ਮੈਨੂੰ ਤੁਸੀਂ ਕਦੋਂ ਕੀ ਦਿੱਤਾ ਇਹ ਦੱਸੋ ਪਹਿਲਾਂ ਤਾਂ। ਮੈਂ ਤਾਂ ਵਿਰੋਧਤਾ ਕਰਦਾ ਬੁਝਾਰਤ ਦੀ।
ਟਿਕਣਾ ਨਹੀਂ ਨਾ। ਮੈਂ ਬੁਝਾਰਤ ਇਹੋ ਜਿਹੀ ਪਾਉਂਗੀ ਨਾ ਹੁਣ ਜਿਹੜੀ ਬੁੱਝੀ ਨਹੀਂ ਜਾਣੀ।
ਮੰਨ ਲਓ ਤੁਸੀਂ ਕਿੱਥੇ ਜਾ ਰਹੇ ਹੋ ਤੇ ਤੁਹਾਨੂੰ ਕੋਈ ਵਿਅਕਤੀ ਕਹੇ ਕਿ ਭਾਈ ਆਹ ਲੈ ਜਾ, ਜੇ ਭੁੱਖ ਲੱਗੇ ਖਾ ਲਈ, ਪਿਆਸ ਲੱਗੇ ਪੀ ਲਈ, ਠੰਡ ਲੱਗੇ ਤਾਂ ਜਲਾ ਲਈ।
ਹੂੰ। ਹਾਂ, ਪਿਆਸ ਲੱਗੇ ਪੀ ਲਈ। ਬਿਲਕੁਲ। ਹੁਣ ਤੁਸੀਂ ਇਹ ਦੱਸਣਾ ਵੀ ਉਹ ਕਿਹੜੀ ਚੀਜ਼ ਆ ਜਿਹੜੀ ਕਿ ਮੈਂ ਤੁਹਾਨੂੰ ਦਿੱਤੀ ਸੀ ਜਾਂ ਦਿੱਤੀ। ਹੁਣ ਕੁਛ ਨਾ ਬੋਲਿਓ, ਬਸ ਜਵਾਬ ਦਿਓ, ਉਹਦੀ ਮੂੰਹ ਖੋਲੋ।
ਮੈਂ ਤਾਂ ਕੁਝ ਹੋਰ ਬੋਲਣ ਲੱਗਿਆ ਸੀ, ਤੁਸੀਂ ਕੀ ਦਿੱਤਾ ਸੀ, ਲੇਕਿਨ ਬਸ ਚੱਪੀ ਭਲੀ ਹੈ।
ਮੈਨੂੰ ਪਤਾ ਸੀ ਇੱਧਰ ਉੱਧਰ ਭੱਜਣਾਗਾ, ਤਾਂ ਹੀ ਮੈਂ ਪਹਿਲੀ ਕਹਿਦਾ।
ਇਹਨਾਂ ਦੀ ਤਾਂ ਧੋਖਾ ਹੈ, ਛੱਡ ਕੇ ਚਲੇ ਗਏ ਮੈਨੂੰ, ਪੁਲਾ ਭਵਾਨੀਗੜ੍ਹ ਬੁਲਾ ਲਿਆ, ਆਪ ਪਟਿਆਲੇ ਚਲੇ ਗਏ।
ਪਤਾ ਹੀ
ਕਹਿੰਦੇ ਫਿਰ ਅੱਛਾ, ਫਿਰ ਫੋਨ ਵੀ ਬੰਦ, ਫਿਰ ਫੋਨ ਵੀ ਬੰਦ, ਫਿਰ ਅੱਧੇ 2 ਘੰਟੇ ਫੋਨ ਚਾਲੂ ਕਰਕੇ ਕਹਿ ਰਹੇ ਮੈਂ ਤਾਂ ਪਟਿਆਲੇ ਆ।
ਮੈਂ ਮੰਨਣ ਨੂੰ ਕਿਹਾਗਾ, ਮੈਂ ਮੰਨਣ ਨੂੰ ਕਿਹਾਗਾ।
ਕੋਈ ਨਾ ਮੈਡਮ ਜੀ, ਮੈਂ ਵੀ ਕਿਸੇ ਦੇ ਸੰਗਰੂਰ ਬੁਲਾ ਕੇ ਕਹੂੰਗਾ ਬਸ ਮੈਂ ਮੁੱਕ ਗਿਆ।
ਸਾਡਾ ਤਾਂ ਡੇਲੀ ਦਾ ਆਣਾ ਜਾਣਾ ਇੱਥੇ। ਚਲੋ ਤੁਸੀਂ ਜਵਾਬ ਦਿਓ ਹੁਣ।
ਆ ਪਿੰਕੀ ਮੋਗੇ ਵਾਲੇ ਕੋਲ, ਉਹ ਕਹਿ ਪਿੰਕੀ ਮੋਗੇ ਵਾਲੀ ਮਸ਼ਹੂਰ ਸੀ ਨਾ।
ਕਿਵੇਂ? ਹਾਂ,
ਖੈਰ, ਸੋ ਇਹਦਾ ਜਵਾਬ ਹੈ ਜੀ ਨਾਰੀਅਲ।
ਕਿਵੇਂ?
ਇਹ ਬੁਝਾਰਤ ਨਾ ਬਹੁਤ ਜ਼ਿਆਦਾ ਪੁਰਾਣੀ ਹੈ, ਕਿਉਂਕਿ ਜਿਹੜਾ ਨਾਰੀਅਲ ਹੈ ਇਹਨੂੰ ਖਾਇਆ ਵੀ ਜਾ ਸਕਦਾ, ਪੀਤਾ ਵੀ ਜਾ ਸਕਦਾ ਨਾਰੀਅਲ ਦਾ ਪਾਣੀ, ਤੇ ਨਾਰੀਅਲ ਜਿਹੜਾ ਖੋਖਾ ਹੈ ਉਹ ਲੱਕੜ ਦਾ ਹੁੰਦਾ, ਉਹਨੂੰ ਜਲਾਇਆ ਵੀ ਜਾ ਸਕਦਾ।
ਹਾਂਜੀ। ਹੂੰ। ਹਾਂਜੀ, ਬਿਲਕੁਲ ਸਹੀ।
ਠੀਕ ਹੈ ਨਾ ਜੀ? ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਨਾਰੀਅਲ।
ਨਾਰੀਅਲ।
ਹੋਰ ਕੋਈ ਬੁਝਾਰਤ ਨਹੀਂ ਹੈ ਜੀ। ਲੋ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਰੋਜ਼ਾਨਾ ਨਵੀਂ ਵੀਡੀਓ ਦੇਖਣ ਲਈ ਸਾਡਾ ਚੈਨਲ ਤੇ ਸਾਡਾ Facebook ਪੇਜ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਿਓ। ਅਸੀਂ ਆਪਣੀ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਨਾਲ ਬੁਝਾਰਤਾਂ ਸਾਂਝੀ ਕਰਦੇ ਹਾਂ, ਉਹ ਬੁਝਾਰਤਾਂ ਜੋ ਕਿ ਅਸੀਂ ਭੁੱਲ ਚੁੱਕੇ ਹਾਂ। ਬੁਝਾਰਤਾਂ ਦੇ ਨਾਲ ਸਾਡੀ ਜਨਰਲ ਨੌਲੇਜ ਵੱਧਦੀ ਹੈ ਤੇ ਸਾਡਾ ਜਿਹੜਾ ਦਿਮਾਗ ਰੁਕਿਆ ਪਿਆ
ਹਾਂਜੀ, ਉਹ ਐਕਟਿਵ ਹੁੰਦਾ ਵਾ।
ਉਹਨੂੰ ਇੱਕ ਐਕਟਿਵ ਹੁੰਦਾ ਕਿ ਅਸੀਂ ਦਿਮਾਗ ਲਗਾਉਂਦੇ ਕਿ ਯਾਰ ਇਹਦਾ ਅਰਥ ਬਣਦਾ ਕੀ ਹੈ ਇਹਦਾ, ਹਨਾ।
ਬਿਲਕੁਲ।
ਸੋ ਪਹਿਲੇ ਆਪਾਂ ਬਜ਼ੁਰਗਾਂ ਦੇ ਨਾਲ ਬਹਿੰਦੇ ਸੀ, ਮੈਨੂੰ ਕਈ ਸਾਰੇ ਬਜ਼ੁਰਗ ਮਿਲਦੇ ਨੇ, ਬੱਚੇ ਮਿਲਦੇ ਨੇ ਜੋ ਕਿ ਹੁਣ ਬਜ਼ੁਰਗ ਹੋ ਚੁੱਕੇ ਨੇ।
ਹੂੰ।
ਉਹ ਕਹਿੰਦੇ ਨੇ ਬਾਈ ਤੁਸੀਂ ਸਾਨੂੰ ਨਾ ਆਪਣਾ ਬਚਪਨ ਯਾਦ ਕਰਾ ਦਿੰਦੇ ਹੋ, ਤੇ ਕਈ ਤਾਂ ਗਲੇ ਲੱਗ ਕੇ ਮਿਲਦੇ ਨੇ ਤੇ ਧੰਨਵਾਦ ਕਰਦੇ ਨੇ। ਸੋ ਤੁਹਾਡੇ ਸਾਰਿਆਂ ਦਾ ਧੰਨਵਾਦ, ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ। ਸਾਡੀ ਰਿਕੁਐਸਟ ਹੈ ਕਿ ਸਾਡੀ ਵੀਡੀਓ ਨੂੰ ਪਰਿਵਾਰ ਵਿੱਚ ਬਹਿ ਕੇ ਦੇਖਿਆ ਕਰੋ, ਫਿਰ ਬੱਚੇ ਨੂੰ ਨਾਲ ਬਿਠਾ ਲਿਆ ਕਰੋ, ਪਰਿਵਾਰ ਵੱਲੋਂ ਨਾਲ ਬਿਠਾ ਲਿਆ ਕਰੋ।
ਹਾਂਜੀ।
ਤੇ ਜਿੱਥੇ ਅਸੀਂ ਬੁਝਾਰਤ ਪਾਈ ਹੈ, ਕਿਉਂਕਿ ਅਸੀਂ ਟਾਈਮ ਲਗਾਉਂਦੇ ਨੇ 2-3 ਮਿੰਟ ਦਾ, ਤਾਂ ਕਿ ਤੁਸੀਂ ਬੁਝਾਰਤ ਨੂੰ ਬੁੱਝ ਸਕੋ।
ਠੀਕ ਹੈ?
ਬਿਲਕੁਲ।
ਤੇ ਤੁਸੀਂ ਕੀ ਕਰੋ, ਕਈ ਵਾਰ ਜੈਸੀ ਬੁਝਾਰਤ ਪਾਤੀ, ਉਹਦੇ ਬਾਅਦ ਤੁਸੀਂ ਬੁਝਾਰਤ ਨੂੰ ਬੁੱਝਣ ਦੀ ਕੋਸ਼ਿਸ਼ ਕਰੋ, ਸਾਰਿਆਂ ਨੂੰ ਪੁੱਛੋ ਕਿ ਦੱਸੋ ਜੀ ਕੀ ਜਵਾਬ ਬਣੇਗਾ ਇਹਦਾ। ਅਸੀਂ ਨਾਲ ਦੀ ਨਾਲ ਹਿੰਟ ਦੇਣ ਦੀ ਵੀ ਕੋਸ਼ਿਸ਼ ਕਰਦੇ ਹਾਂ ਤੇ ਉਸ ਹਿੰਟ ਨੂੰ ਵੀ ਸਮਝੋ ਤੇ ਉਸ ਬੁਝਾਰਤ ਦਾ ਜਵਾਬ ਲਓ, ਬੱਚਿਆਂ ਤੋਂ ਵੀ ਲਓ ਤੇ ਆਪ ਵੀ ਦੇਣ ਦੀ ਕੋਸ਼ਿਸ਼ ਕਰੋ। ਨਾਲੇ ਇਹਦੇ ਨਾਲ ਕੀ ਹੋਏਗਾ, ਪਰਿਵਾਰਕ ਮਾਹੌਲ ਬਣੇਗਾ, ਬੱਚੇ ਆਪਣੇ ਨਾਲ ਜੁੜ ਕੇ ਬੈਠਣਗੇ, ਕਿਉਂਕਿ ਅੱਜ ਕੱਲ੍ਹ ਟਾਈਮ ਹੀ ਨਹੀਂ ਹੈ ਕਿਸੇ ਨੂੰ ਆਪਣੇ ਪਰਿਵਾਰ ਵਿੱਚ ਮਿਲ ਕੇ ਬੈਠਣ ਦਾ।
ਫੋਨ ਕਰਕੇ ਬਹੁਤ ਗੈਪ ਪੈ ਗਿਆ ਫੈਮਲੀਆਂ ਦੇ ਵਿੱਚ, ਕੋਈ ਕਿਸੇ ਦੇ ਨਾਲ ਹੋ ਕੇ ਵੀ ਨਹੀਂ ਨਾਲ ਰਹਿੰਦਾ ਹੈਗਾ।
ਪੰਜ ਮੈਂਬਰ ਨੇ, ਪੰਜਾਂ ਮੈਂਬਰਾਂ ਕੋਲ ਪੰਜ ਫੋਨ ਹੈ, ਸਾਰੇ ਆਪਣੇ ਆਪਣੇ ਫੋਨ 'ਚ ਵੜੇ ਹੋਏ ਨੇ। ਧੀ ਆਪਣੇ ਫੋਨ 'ਚ ਵੜੀ ਹੈ, ਮਾਂ ਆਪਣੇ ਫੋਨ 'ਚ ਵੜੀ ਹੈ।
ਚਾਹੇ ਇੱਕ ਰੂਮ 'ਚ ਬੈਠੇ ਹੋਈਏ, ਫਿਰ ਵੀ ਕੋਈ ਇੱਕ ਦੂਜੇ ਨਾਲ ਗੱਲ ਨਹੀਂ ਕਰਦਾ ਹੈਗਾ।
ਹਾਂ, ਫਿਰ ਮਾਂ ਕਹਿੰਦੀ ਹੈ ਕਿ ਇਸ ਕੁੜੀ ਤਾਂ ਸਾਡਾ ਆਖੇ ਨਹੀਂ ਲੱਗਦੀ, ਸਾਰਾ ਦਿਨ ਫੋਨ 'ਤੇ ਲੱਗੀ ਰਹਿੰਦੀ ਹੈ।
ਫਿਰ ਇਹੀ ਸਾਰੇ ਕਿਤੇ ਸੇਮ ਡਿਟੋ ਸਾਰੀ ਕਹਾਣੀ ਸਾਰੇ ਕਿਤੇ ਹੁੰਦੀ ਆ।
ਹਾਂਜੀ, ਇਸ ਕਰਕੇ ਜੀ ਬੇਨਤੀ ਹੈ, ਸਾਡੀ ਵੀਡੀਓ ਪਰਿਵਾਰ ਵਿੱਚ ਜਾ ਕੇ ਦੇਖਿਆ ਕਰੋ, ਕਮੀ ਪੇਸ਼ੀ ਲੱਗੇ ਸਾਡੇ ਧਿਆਨ 'ਚ ਲਿਆਇਓ।
ਨਾਲੇ ਇਸ ਹਿਸਾਬ ਨਾਲ ਤੁਸੀਂ ਆਪਣੀ ਫੈਮਿਲੀ ਨੂੰ ਵੀ ਟਾਈਮ ਦਿਓਗੇ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ ਵੀ ਕੋਈ ਸ਼ਿਕਾਇਤ ਨਹੀਂ ਹੋਊਗੀ ਨਾ।
ਇੱਕ ਗੱਲ ਜ਼ਰੂਰ ਜਾਂਦਿਆਂ ਜਾਂਦੇ ਕਹਿਣਾ ਚਾਹਾਂਗਾ, ਸਾਰੇ ਕੰਮ ਜ਼ਰੂਰੀ ਨੇ, ਕੰਮ ਵੀ ਜ਼ਰੂਰੀ ਹੈ, ਸਟੱਡੀ ਵੀ ਜ਼ਰੂਰੀ ਹੈ, ਬਟ ਫੈਮਿਲੀ ਨੂੰ ਟਾਈਮ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਫੈਮਿਲੀ ਤੁਹਾਡਾ ਕਦੀ ਵੀ ਮਾੜਾ ਨਹੀਂ ਕਰਦੀ।
ਤੇ ਫੈਮਿਲੀ ਵੀ ਜ਼ਰੂਰੀ ਆ।
ਇਸ ਗੱਲ ਨੂੰ ਬੜੇ ਧਿਆਨ ਨਾਲ ਸਮਝਿਓ। ਇੱਕ ਮਿੰਟ 'ਚ ਗੱਲ ਮੁਕਾਵਾਂ, ਜ਼ਿਆਦਾ ਲੰਬਾ ਨਹੀਂ ਕਰਾਂਗਾ। ਕਈ ਵਾਰੀ ਅਸੀਂ ਇਹ ਸੋਚਦੇ ਹਾਂ ਕਿ ਮੇਰੀ ਮਾਂ ਮੇਰੇ ਐਂਟੀ ਹੈ, ਲੇਕਿਨ ਇਸ ਗੱਲ ਨੂੰ ਸਮਝੀਏ, ਜਿਹੜੀ ਤੁਹਾਡੀ ਮਾਂ ਹੈ ਨਾ, ਉਹ ਤੁਹਾਨੂੰ ਪਿਆਰ ਕਰਦੀ ਹੈ, ਉਹਦਾ ਦੇ ਲਈ ਤੁਸੀਂ ਅਜੇ ਵੀ ਬੱਚੇ ਹੋ। ਉਹਨਾਂ ਨੂੰ ਐਂ ਲੱਗਦਾ ਕਿ ਕਿਤੇ ਤੁਸੀਂ ਮੇਰਾ ਬੱਚਾ ਜਿਹੜਾ ਗਲਤ ਪਾਸੇ ਨਾ ਚਲਾ ਜਾਏ, ਉਹ ਤੁਹਾਡੀ ਕੇਅਰ ਕਰਦੇ ਨੇ, ਤਾਂ ਕਰਕੇ ਉਹ ਤੁਹਾਨੂੰ ਰੋਕਦੇ ਟੋਕਦੇ ਨੇ। ਅਗਰ ਤੁਹਾਨੂੰ ਰੋਕ ਟੋਕ ਕਰ ਰਹੇ ਨੇ, ਕਿਸੇ ਗੱਲ ਤੋਂ ਰੋਕ ਰਹੇ ਹੋ, ਤੁਸੀਂ ਸਹੀ ਹੋ, ਤਾਂ ਉਹਨਾਂ ਨੂੰ ਪਿਆਰ ਦੇ ਨਾਲ ਸਮਝਾਓ ਕਿ ਮਾਤਾ ਜੀ ਮੈਂ ਆਹ ਗੱਲ ਕਰ ਰਹੀ ਹਾਂ ਜਾਂ ਆਹ ਕੰਮ ਕਰ ਰਹੀ ਹਾਂ। ਜਦੋਂ ਤੁਸੀਂ ਉਹਨਾਂ ਨੂੰ ਖਿਝ ਖਿਝ ਕੇ ਪੈਂਦੇ ਹੋ, ਉਹਦੇ ਨਾਲ ਉਹਨਾਂ ਦੇ ਮਨ ਨੂੰ ਠੇਸ ਪੈਂਦੀ ਕਿ ਇਹ ਉਹੀ ਬੱਚਾ ਜਾਂ ਬੱਚੀ ਹੈ ਜਿਹਨੂੰ ਮੈਂ 9 ਮਹੀਨੇ ਆਪਣੇ ਕੁੱਖ 'ਚ ਰੱਖਿਆ, ਇੰਨੇ ਔਖੇ ਸੌਖੇ ਪਾਲਿਆ ਤੇ ਅੱਜ ਇਹ ਮੈਨੂੰ ਹੀ ਵੱਢ ਖਾਣ ਨੂੰ ਪੈਂਦਾ ਜਾਂ ਪੈਂਦੀ ਹੈ। ਸੋ ਇਸ ਕਰਕੇ ਮਾਪੇ ਨੂੰ ਕਦੀ ਗਲਤ ਨਾ ਬੋਲੋ, ਉਹਨਾਂ ਦੀ ਗੱਲ ਨੂੰ ਸਮਝੋ ਪਿਆਰ ਨਾਲ ਤੇ ਉਹਨਾਂ ਨੂੰ ਆਪਣੀ ਗੱਲ ਬੜੇ ਹੀ ਪਿਆਰ ਦੇ ਨਾਲ, ਹਲੀਮੀ ਦੇ ਨਾਲ ਸਮਝਾਓ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਤੇ ਮਾਪੇ ਦਾ ਵੀ ਫਰਜ਼ ਬਣਦਾ ਕਿ ਬੱਚਿਆਂ ਦੀ ਗੱਲ ਨੂੰ ਵੀ ਬੜਾ ਸਮਝੋ। ਜੇ ਬੱਚਾ ਸਹੀ ਹੈ ਤਾਂ ਉਹਨੂੰ ਸਪੋਰਟ ਕਰੋ, ਉਹਨੂੰ ਬਦਨਾਮ ਨਾ ਕਰੋ ਤੇ ਉਹਨੂੰ ਰੋਕ ਟੋਕ ਨਾ ਕਰੋ। ਆਪਣੀ ਗੱਲ ਰੱਖੋ ਜ਼ਰੂਰ, ਲੇਕਿਨ ਉਹਦੀ ਗੱਲ ਵੀ, ਯਾਨੀ ਕਿ ਬੱਚੇ ਦੀ ਗੱਲ ਵੀ ਜ਼ਰੂਰ ਸੁਣੋ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਸੋ ਭੁੱਲ ਚੁੱਕ ਲਈ ਖਿਮਾ, ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ।
ਨੈਕਸਟ ਵੀਡੀਓ 'ਚ।